ਸਤਿ ਸ਼੍ਰੀ ਅਕਾਲ ਜੀ, ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਕਿਸੇ ਨੇ ਨਾ ਕੁਐਸਚਨ ਕੀਤਾ ਹੈ ਕਿ ਵਧੀਆ ਕੁਐਸਚਨ ਹੈ ਵੈਸੇ, ਕਿ ਕੁਝ ਕਰਨ ਨਾਲ ਕਿਸਮਤ ਬਦਲਦੀ ਹੈ, ਕੀ ਉਪਾਅ ਕਰਨ ਨਾਲ ਕਿਸਮਤ ਬਦਲ ਸਕਦੀ ਹੈ? ਮਾੜਾ ਮੋਟਾ ਤਾਂ ਫਰਕ ਕਹਿੰਦੇ ਜ਼ਰੂਰ ਪੈਂਦਾ ਹੋਊਗਾ, ਮਨ ਨੂੰ ਹੌਸਲਾ ਹੀ ਹੋ ਜਾਂਦਾ। ਅੱਛਾ ਜੀ, ਇੱਕ ਨਾ ਤੁਹਾਨੂੰ ਮੈਂ ਗੱਲ ਸ਼ੇਅਰ ਕਰਨੀ ਸੀ ਜਿਹੜੀ ਇੱਕ ਮੈਂ ਅੱਜ ਆਪਣੇ ਬੇਟੇ ਨਾਲ ਵੀ ਡਿਸਕਸ ਕਰ ਰਹੀ ਸੀ। ਇੱਕ ਹੌਸਲਾ ਤੇ ਇੱਕ ਕੱਲ੍ਹ ਦੇ ਕੱਲ੍ਹ ਦਾ ਖਾਬ, ਕੱਲ੍ਹ ਦਾ ਆਉਣ ਵਾਲੇ ਕੱਲ੍ਹ ਦੀ ਗੱਲ ਲੋਕਾਂ ਨੂੰ ਬੜੀ ਵਧੀਆ ਲੱਗਦੀ ਆ ਕਿ ਆਹ ਕਰਨ ਨਾਲ ਆਹ ਹੋ ਜਾਣਾ ਤੇ ਆਹ ਕਰਨ ਨਾਲ ਆਹ ਹੋ ਜਾਣਾ। ਪ੍ਰੈਕਟੀਕਲ ਲੌਜਿਕ ਜੋ ਹੈ ਨਾ, ਸਾਇੰਸ ਜੋ ਹੈ, ਉਹ ਇਹ ਹੈ ਕਿ ਅਸੀਂ ਅੱਜ 'ਚ ਹੀ ਜਿਉਂਦੇ ਹਾਂ ਤੇ ਅੱਜ ਨੂੰ ਹੀ ਜਿਊਣਾ ਚਾਹੀਦਾ ਹੈ। ਜਦੋਂ ਨਾ ਕੋਈ ਤੁਹਾਨੂੰ, ਜਿਵੇਂ ਕਿਸੇ ਨੇ ਦੱਸਿਆ ਵੀ, ਜਿਵੇਂ ਕਿਸੇ ਨੇ ਪੁੱਛਿਆ ਹੈ ਦੇਖੋ ਕਿ ਕੀ ਕਿਸੇ ਉਪਾਅ ਕਰਨ ਨਾਲ ਕਿਸਮਤ, ਹੁਣ ਹੁਣ ਧਿਆਨ ਨਾਲ ਸੁਣਿਓ, ਬਦਲ ਜਾਂਦੀ ਹੈ। ਬਦਲਦਾ ਤੇ ਕੁਝ ਵੀ ਨਹੀਂ ਹੈ। ਉਪਾਅ ਕਰਨ ਨਾਲ ਕਿਸਮਤ ਕਿਵੇਂ ਬਦਲ ਜੂਗੀ? ਕਿਸਮਤ ਕੰਮ ਤੇ ਕਰਮ ਕਰਨ ਨਾਲ ਬਦਲਣੀ ਹੈ, ਜਿੱਦਾਂ ਆਪਾਂ ਕੱਲ੍ਹ ਡਿਸਕਸ਼ਨ ਕੀਤੀ ਸੀ। ਹਾਂ, ਕਹਿੰਦੇ ਕੁਝ ਹੌਸਲਾ ਹੀ ਹੋ ਜਾਂਦਾ, ਮਨ ਨੂੰ ਤਸੱਲੀ ਹੋ ਜਾਂਦੀ। ਉਹ ਕਹਿੰਦੇ ਆ ਨਾ ਗਾਲਿਬ, ਵਿਚਾਰ ਅੱਛਾ ਹੈ, ਮਤਲਬ ਮਨ ਦੀ ਤਸੱਲੀ ਕੇ ਲਈ ਵਿਚਾਰ ਅੱਛਾ ਹੈ। ਤਾਂ ਫਿਰ ਤਾਂ ਕੁਝ ਵੀ ਬੋਲੀ ਜਾਓ, ਕੁਛ ਵੀ ਨਾ ਬੋਲੋ। ਜਿਹਦਾ ਲੌਜਿਕ ਤੇ ਸਿਰ ਪੈਰ ਤੋਂ ਬਿਨਾਂ ਕੁਛ ਕਰੋਗੇ ਨਾ, ਆਪਣੇ ਆਪ ਨੂੰ ਭੁਲੇਖੇ 'ਚ ਤੁਸੀਂ ਹਮੇਸ਼ਾ ਪਾ ਸਕਦੇ ਹੋ। ਇਨਸਾਨ ਦੀ ਨਾ ਬੜੀ ਬੜੀ ਇੱਕ ਖੂਬੀ ਹੈ ਇਨਸਾਨ ਦੇ ਵਿੱਚ, ਬੜੀ ਜਲਦੀ ਆਪਣੇ ਆਪ ਨੂੰ ਫਰੀ ਕਰ ਲੈਂਦਾ ਹੈ, ਬੜੀ ਜਲਦੀ ਆਪਣੇ ਆਪ ਨੂੰ ਫਰੀ ਕਰ ਲੈਂਦਾ। ਹੁਣ ਧਿਆਨ ਨਾਲ ਮੇਰੀ ਗੱਲ ਸੁਣਿਓ। ਮੈਂ ਇੱਕ ਜਗ੍ਹਾ ਤੇ ਪੜ੍ਹਿਆ ਸੀ, ਬਾਜ ਹੈ ਨਾ, ਬਾਜ ਬੜਾ ਸਮਝਦਾਰ ਹੈ। ਕਿਉਂ ਸਮਝਦਾਰ ਹੈ? ਕਿਹੜੇ ਸਕੂਲ 'ਚ ਪੜ੍ਹਿਆ ਉਹ? ਕਿਹਨੇ ਉਹਨੂੰ ਦੱਸਿਆ ਲੌਜਿਕ? ਕਿਸੇ ਨੇ ਨਹੀਂ ਨਾ, ਕੁਦਰਤ ਨੇ। ਕੁਦਰਤ ਨੇ ਵਕਤ ਤੇ ਸਮਾਂ ਉਹਨੂੰ ਉੱਦਾਂ ਦੀ ਚੀਜ਼ ਦਿੱਤੀ ਆ। ਬਾਜ ਨੇ ਨਾ ਜਦੋਂ ਸੱਪ ਨੂੰ ਫੜਨਾ ਹੈ, ਹੁਣ ਉਹ ਕਿਸੇ ਕਿਤਾਬ 'ਚ ਨਹੀਂ ਪੜ੍ਹਿਆ ਤੇ ਕਿਸੇ ਜਗ੍ਹਾ ਤੇ ਉਸ ਨੂੰ ਨੌਲੇਜ ਨਹੀਂ ਮਿਲੀ, ਉਹਨੂੰ ਕੁਦਰਤੀ ਤੌਰ ਤੇ ਇਹ ਚੀਜ਼ ਦਾ ਪਤਾ ਹੈ ਕਿ ਸੱਪ ਨੂੰ ਹਮੇਸ਼ਾ ਸਿਰੀ ਦੇ ਕੋਲੋਂ ਘੁੱਟ ਕੇ ਜਦੋਂ ਉਹ ਫੜਦਾ ਹੈ ਨਾ, ਤਾਂ ਆਪਣੇ ਪੰਜੇ ਉਹਦੇ ਉਹਦੀ ਜਿਹੜੀ ਬੈਕ ਹੁੰਦੀ ਉਹਦੇ ਵਿੱਚ ਖੋਭ ਦਿੰਦਾ ਹੈ ਤੇ ਉਸ ਤੋਂ ਬਾਅਦ ਉਹਨੂੰ ਚੱਕ ਲੈਂਦਾ। ਜੇ ਕਿਤੇ ਉਹ ਬਿਲਕੁਲ ਵੀ ਹਲਕੇ ਨਾਲ ਸੱਪ ਨੂੰ ਉਹ ਚੱਕ ਕੇ ਲਿਜਾ ਸਕਦਾ ਹੈ, ਠੀਕ ਹੈ, ਉਹ ਹਲਕੇ ਨਾਲ ਫੜੂਗਾ ਤਾਂ ਸੱਪ ਮੁੜ ਕੇ ਆਪਣੇ ਆਪ ਨੂੰ ਫੋਲਡ ਕਰਕੇ ਉਹਨੂੰ ਡੰਗ ਮਾਰ ਸਕਦਾ। ਕਿਸੇ ਬਾਜ਼ ਦੀ ਹਿੰਮਤ ਨਹੀਂ ਹੈ ਕਿ ਉਹ ਸੱਪ ਨੂੰ ਫੜ ਸਕੇ, ਪਰ ਫਿਰ ਵੀ ਉਹ ਦੇਖੋ ਸੱਪ ਦਾ ਸ਼ਿਕਾਰ ਕਰਦਾ ਹੈ। ਹੁਣ ਗੱਲ ਪਤਾ ਕੀ ਹੈ? ਗੱਲ ਇਹ ਨਹੀਂ ਹੈ ਕਿ ਉਹ ਸੱਪ ਦਾ ਸ਼ਿਕਾਰ ਕਰਦਾ ਹੈ, ਗੱਲ ਇਹ ਹੈ ਕਿ ਉਹ ਕਿਹੜੇ ਸਕੂਲ 'ਚ ਪੜ੍ਹਦਾ ਹੈ, ਕੌਣ ਉਹਨੂੰ ਸਮਝਾਉਂਦਾ ਹੈ, ਕੌਣ ਉਹ ਆਪਣੀ ਇੰਨੀ ਸਮਝਦਾਰੀ ਵਰਤਦਾ ਹੈ, ਕੌਣ? ਕੁਦਰਤ।
ਕੁਦਰਤ ਨੇ ਹਰ ਕਿਸੇ ਨੂੰ ਹਰ ਤਰ੍ਹਾਂ ਦਾ ਗੁਣ ਦਿੱਤਾ। ਕਿਉਂ ਤੁਸੀਂ ਦੂਜੇ ਦੇ ਪਿੱਛੇ ਲੱਗ ਕੇ, ਕਿਉਂ ਤੁਸੀਂ ਦੂਜੇ ਦੇ ਅਨੁਸਾਰ ਬਣ ਕੇ ਆਪਣੇ ਆਪ ਨੂੰ ਬਦਲਣਾ ਤੇ ਉਹ ਚੀਜ਼ ਨੂੰ ਦੇਖਣਾ ਚਾਹੁੰਦੇ ਹੋ ਕਿ ਚਲੋ ਮਨ ਨੂੰ ਹੌਸਲਾ? ਕਿਉਂ ਦੇਣਾ ਤੁਸੀਂ ਆਪਣੇ ਮਨ ਨੂੰ ਹੌਸਲਾ? ਆਪਣੇ ਆਪ ਦੇ ਅਨੁਸਾਰ ਜੀਓ ਨਾ ਜੋ ਤੁਸੀਂ ਚਾਹੁੰਦੇ ਹੋ, ਆਪਣੇ ਅਨੁਸਾਰ ਜੋ ਬਣਨਾ ਚਾਹੁੰਦੇ ਹੋ, ਆਪਣੇ ਆਪ ਨੂੰ ਵਕਤ ਦਿਓ ਨਾ ਤੁਸੀਂ। ਕਿਸੇ ਦੀ ਜੀਵਨੀ ਪੜ੍ਹਨੀ ਬੜੀ ਵਧੀਆ ਗੱਲ ਆ, ਕਿਸੇ ਦੀ ਜੀਵਨੀ ਪੜ੍ਹਨੀ ਵਧੀਆ ਗੱਲ ਆ, ਉਸਦੇ ਜੀਵਨ ਦੀ ਸੇਧ ਮਿਲਦੀ ਹੈ, ਪਰ ਉਹਦੀ ਜੀਵਨੀ ਪੜ੍ਹ ਕੇ ਉਸ ਅਨੁਸਾਰ ਜਿਊਣਾ ਤੇ ਵਧੀਆ ਗੱਲ ਨਹੀਂ ਹੈ ਨਾ। ਤੁਸੀਂ ਕਿਵੇਂ ਕਿਸੇ ਨੂੰ ਕਾਪੀ ਕਰ ਸਕਦੇ ਹੋ? ਤੁਸੀਂ ਕਿਵੇਂ ਕਾਪੀ ਕਰ ਸਕਦੇ ਹੋ? ਇੱਕ ਕਿਸ ਕੋਈ ਰਾਸ਼ਟਰਪਤੀ ਬਣਿਆ ਹੈ, ਕੋਈ ਰਾਸ਼ਟਰਪਤੀ ਬਣਿਆ, ਅਸੀਂ ਉਹਦੀ ਜੀਵਨੀ ਪੜ੍ਹੀ ਵੀ ਮੈਂ ਜੀ ਇੱਦਾਂ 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 ਇੱਥੇ ਇੱਥੇ ਪਹੁੰਚਿਆ, ਫਿਰ ਮੈਂ ਆਹ ਕੀਤਾ, ਫਿਰ ਮੈਂ ਆਹ ਕੀਤਾ ਅਤੇ ਫਿਰ ਹੌਲੀ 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 ਮੈਂ ਰਾਸ਼ਟਰਪਤੀ ਬਣ ਗਿਆ। ਅਤੇ ਠੀਕ ਹੈ, ਫਿਰ ਤਾਂ ਸਾਰੇ ਹੀ ਰਾਸ਼ਟਰਪਤੀ ਬਣ ਜਾਣਗੇ ਉਹਨੂੰ ਪੜ੍ਹ ਕੇ, ਕਾਪੀ ਕਰਕੇ। ਫਿਰ ਤਾਂ ਸਾਰੇ ਉਹਦੀ ਕਿਸਮਤ ਨੂੰ ਸਮਝ ਕੇ ਸਾਰੇ ਤਰ੍ਹਾਂ ਦੇ ਨਾਲ ਉੱਦਾਂ ਹੀ ਚੱਲ ਪੈਣਗੇ ਕਿ ਭਾਈ ਉਹਨੇ ਹੁਣ ਇਸ ਤੋਂ ਬਾਅਦ ਆਹ ਕੀਤਾ ਸੀ, ਮੈਂ ਵੀ ਕਰ ਲੈਂਦਾ, ਉਹਨੇ ਉਸ ਤੋਂ ਬਾਅਦ ਆਹ ਕੀਤਾ ਸੀ, ਮੈਂ ਵੀ ਕਰ ਲੈਂਦਾ। ਉਹੀ ਗੱਲ ਕੱਲ੍ਹ ਵਾਲੀ ਕਿ ਕਿਸਮਤ, ਕਰਮ ਤੇ ਤੁਹਾਡਾ ਸਟੇਟਸ ਤੇ ਤੁਹਾਡੀ ਮਿਹਨਤ ਤੇ ਤੁਹਾਡੀ ਸੋਚ, ਹਰ ਚੀਜ਼ ਮਾਇਨੇ ਰੱਖਦੀ ਆ। ਉਹਦੀ ਸੋਚ ਅਸੀਂ ਆਪਣੇ ਅੰਦਰ ਕਿਵੇਂ ਧਾਰਨ ਕਰ ਸਕਦੇ ਹਾਂ? ਉਹ ਤੇ ਸਾਨੂੰ ਕੁਦਰਤ ਨੇ ਅਲੱਗ ਦਿੱਤੀ ਹੋਈ। ਜੀਵਨੀ ਪੜ੍ਹਨੀ ਚਾਹੀਦੀ ਹੈ, ਹਰ ਕਿਸੇ ਦੀ ਗੱਲ ਸੁਣਨੀ ਚਾਹੀਦੀ ਹੈ, ਸੇਧ ਲੈਣੀ ਚਾਹੀਦੀ ਹੈ, ਪਰ ਕਰਮ ਤੇ ਅਸੀਂ ਆਪ ਹੀ ਕਰਨਾ ਨਾ। ਤੁਸੀਂ ਸਮਝ ਗਏ ਨਾ ਇਸ ਚੀਜ਼ ਨੂੰ? ਕਰਮ ਤੇ ਕਿਸਮਤ ਇਹ ਆਪ ਹੀ ਹੈ। ਉਪਾਅ ਕਰਨ ਨਾਲ ਜੇ ਕੁਛ ਹੁੰਦਾ ਹੁੰਦਾ ਤੇ ਹਰ ਕੋਈ ਇੱਕੋ ਤਰ੍ਹਾਂ ਦਾ ਉਪਾਅ ਕਰਕੇ ਇੱਕ ਤਰ੍ਹਾਂ ਨਾਲ ਫਾਇਦਾ ਲੈ ਕੇ ਹਰ ਕੋਈ ਉਸੇ ਪੋਜੀਸ਼ਨ 'ਤੇ ਪਹੁੰਚ ਜਾਂਦਾ ਜਿੱਥੇ ਕੋਈ ਦੂਜਾ ਸੀ। ਸਮਝ ਗਏ ਨਾ ਇਸ ਚੀਜ਼ ਨੂੰ? ਬਿਲਕੁਲ ਸਹੀ ਗੱਲ ਹੈ ਤੁਹਾਡੀ। ਮਨ ਕੀ ਤਸੱਲੀ ਕੇ ਲੀਏ ਗਾਲਿਬ ਵਿਚਾਰ ਅੱਛੇ ਹੈ। ਵਿਚਾਰ ਅੱਛੇ ਮਨ ਨੂੰ ਤਸੱਲੀ ਦਿੰਦੇ ਆ, ਬਦਲਦੇ ਕੁਝ ਨਹੀਂ ਹੈ। ਬਦਲਣਾ ਉਦੋਂ ਹੀ ਹੈ ਜਦੋਂ ਅਸੀਂ ਆਪਣੇ ਆਪ ਨੂੰ ਬਦਲਣਾ ਹੈ। ਸੱਚ ਜਾਣੋ, ਸਿਰਫ ਤੇ ਸਿਰਫ ਤੁਹਾਨੂੰ ਆਪਣੇ ਗੁਣ ਨੂੰ ਤੇ ਆਪਣੇ ਆਪ ਨੂੰ ਪਹਿਚਾਨਣ ਦੀ ਜ਼ਰੂਰਤ ਹੈ। ਕੁਝ ਵੀ ਨਹੀਂ ਹੈ ਗਲਤ, ਕੁਝ ਨਹੀਂ ਹੈ। ਕਿਸਮਤ ਖਰਾਬ ਕਦੇ ਕਿਸੇ ਦੀ ਨਹੀਂ ਹੁੰਦੀ। ਵਕਤ ਖਰਾਬ ਹੋ ਸਕਦਾ, ਰਸਤਾ ਖਰਾਬ ਹੋ ਸਕਦਾ। ਵੈਸੇ ਤਾਂ ਮੈਂ ਤੁਹਾਨੂੰ ਦੱਸਾਂ, ਵਕਤ ਵੀ ਖਰਾਬ ਨਹੀਂ ਹੁੰਦਾ। ਜਦੋਂ ਵਕਤ ਸਾਡੀ ਸਰਕਾਰ ਨਹੀਂ ਚੱਲ ਰਹੀ ਹੁੰਦੀ ਨਾ, ਉਦੋਂ ਸਾਨੂੰ ਸੰਭਲ ਕੇ ਰਹਿਣ ਦੀ ਆਦਤ ਪੈ ਜਾਂਦੀ ਆ। ਜਿਵੇਂ ਆਪਾਂ ਹੁਣ ਬਾਜ ਦੀ ਗੱਲ ਕੀਤੀ ਸੀ ਅਤੇ ਮੇਰੇ ਬੇਟੇ ਨੇ ਮੈਨੂੰ ਪੁੱਛਿਆ ਕਿ ਅੱਛਾ ਫਿਰ ਫਿਰ ਸਕੂਲ ਕਾਹਦੇ ਲਈ ਆ, ਜੇ ਜੇ ਸੇਧ ਕੁਦਰਤ ਦਿੰਦੀ ਹੈ, ਵਕਤ ਅਨੁਸਾਰ ਕੁਦਰਤ ਸਭ ਕੁਛ ਸਿਖਾਉਂਦੀ ਹੈ, ਅਤੇ ਫਿਰ ਸਕੂਲਾਂ 'ਚ ਅਸੀਂ ਕਿਉਂ ਪੜ੍ਹਦੇ ਹਾਂ? ਮੈਂ ਕਿਹਾ ਸਮਾਜਿਕ ਸਿੱਖਿਆ ਲੈਂਦੇ ਹਾਂ ਅਸੀਂ। ਦਿਮਾਗ ਤੇ ਕੁਦਰਤ ਨੇ ਹਰ ਕਿਸੇ ਨੂੰ ਦਿੱਤਾ। ਇੱਕ ਹੋਰ ਗੱਲ ਲੌਜਿਕ ਵਾਲੀ ਸੁਣਿਓ, ਤੇਰ੍ਹਾਂ ਸਾਲ ਤੋਂ ਲੈ ਕੇ ਪੰਦਰਾਂ ਸਾਲ ਦੀ ਉਮਰ ਤੱਕ ਬੱਚੇ ਦਾ ਦਿਮਾਗ ਇੰਪਰੂਵ ਕਰਦਾ ਹੈ। ਤੇਰ੍ਹਾਂ ਸਾਲ ਤੋਂ ਬਾਅਦ ਵੈਸੇ ਖੋਜ ਹੋਈ ਹੈ ਕਿ ਬੱਚੇ ਦਾ ਦਿਮਾਗ ਜਿੰਨਾ ਇੰਪਰੂਵ ਹੋਣਾ ਸੀ ਹੋ ਗਿਆ, ਮਤਲਬ ਜੋ ਖਾਨੇ ਖੂਨੇ ਬਣਨੇ ਸੀ ਸਭ ਬਣ ਗਏ ਆ। ਆਪਾਂ ਕਹਿੰਦੇ ਆ ਨਾ ਕਿ ਸਿਆਣਾ ਏ, ਸਿਆਣੇ ਦੀ ਗੱਲ ਹੈ। ਸਿਆਣੇ ਦੀ ਗੱਲ ਸਿਆਣੀ ਪਤਾ ਕੀ ਹੈ? ਦੁਨੀਆਂਦਾਰੀ ਦੀ ਗੱਲ ਹੈ।
ਸਿਆਣੇ ਦੀ ਗੱਲ ਸਿਆਣੀ ਦੁਨੀਆਂਦਾਰੀ ਦੀ ਹੈ। ਇੱਕ ਬੱਚਾ ਇੱਕ ਬਜ਼ੁਰਗ ਨਾਲੋਂ ਜ਼ਿਆਦਾ ਕੀ ਹੋ ਸਕਦਾ? ਸਮਝਦਾਰ ਅਤੇ ਜ਼ਿਆਦਾ ਦਿਮਾਗ ਵਾਲਾ ਹੋ ਸਕਦਾ, ਪਰ ਜ਼ਿਆਦਾ ਐਕਸਪੀਰੀਅੰਸ ਵਾਲਾ ਨਹੀਂ ਨਾ ਹੋ ਸਕਦਾ, ਕਿਉਂਕਿ ਦੁਨੀਆਂਦਾਰੀ ਦਾ ਐਕਸਪੀਰੀਅੰਸ ਤਾਂ ਬਜ਼ੁਰਗ ਕੋਲ ਹੀ ਹੈ ਜਿਹਨੇ ਜ਼ਿਆਦਾ ਜੀਆ। ਤਾਂ ਬੱਚਾ ਇੱਕ ਬਹੁਤ ਅੱਛੀ ਸਲਾਹ ਦੇ ਸਕਦਾ ਹੈ। ਚੌਦਾਂ ਪੰਦਰਾਂ ਸਾਲ ਦਾ ਯੁਵਕ ਜਾਂ ਯੁਵਤੀ ਕੋਈ ਵੀ, ਦੋਨਾਂ ਦਾ ਦਿਮਾਗ ਸੇਮ ਹੀ ਹੈ, ਕੋਈ ਫਰਕ ਨਹੀਂ ਹੈ, ਠੀਕ ਹੈ। ਤਾਂ ਬੱਚਾ ਜਾਂ ਬੱਚੀ ਬਹੁਤ ਅੱਛੀ ਸਲਾਹ ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ ਸਾਲ ਦੀ ਉਮਰ ਵਾਲੇ ਤੋਂ ਤੁਸੀਂ ਅੱਛੀ ਸਲਾਹ ਲੈ ਕੇ ਜ਼ਿੰਦਗੀ 'ਚ ਤਰੱਕੀ ਕਰ ਸਕਦੇ ਹੋ, ਪਰ ਦੁਨੀਆਂਦਾਰੀ ਦਾ ਐਕਸਪੀਰੀਅੰਸ ਜੋ ਹੈ ਨਾ, ਇਹ ਤੁਹਾਨੂੰ ਇੱਕ ਉਸ ਦੁਨੀਆਂਦਾਰੀ ਦੇ ਵਿੱਚ ਜੀਵਿਆ ਹੋਇਆ ਓਨਾ ਟਾਈਮ ਕੱਢਿਆ ਇਨਸਾਨ ਹੀ ਦੇ ਸਕਦਾ। ਪਰ ਦੁਨੀਆਂਦਾਰੀ ਸਮਝਦਾਰੀ ਦੀ ਲੈਣੀ ਦੀ ਜ਼ਰੂਰਤ ਕੀ ਹੈ, ਪਹਿਲਾਂ ਦੱਸੋ। ਜਿੱਦਾਂ ਜਿੱਦਾਂ ਤੁਹਾਨੂੰ ਤੁਹਾਡੇ ਬਜ਼ੁਰਗ, ਤੁਹਾਡੇ ਮਾਤਾ ਪਿਤਾ ਹੈਗੇ ਆ ਤੁਹਾਡੇ ਨਾਲ, ਉਹ ਕਹੀ ਜਾਣਗੇ। ਦੁਨੀਆਂਦਾਰੀ 'ਚ ਸਕਸੈਸ ਲੈਣ ਦੇ ਲਈ ਦੁਨੀਆਂਦਾਰੀ 'ਚ ਕਿੱਦਾਂ ਚੱਲਣਾ ਹੈ ਜਾਣਨਾ ਬਹੁਤ ਜ਼ਰੂਰੀ ਹੈ, ਪਰ ਦਿਮਾਗ ਤੋਂ ਕਿੱਦਾਂ ਚੱਲਣਾ ਹੈ ਤੇ ਤੁਹਾਡਾ ਦਿਮਾਗ ਨੇ ਤੁਹਾਨੂੰ ਸਿਖਾਉਣਾ, ਤੁਹਾਡੇ ਵਕਤ ਨੇ ਤੁਹਾਨੂੰ ਸਿਖਾਉਣਾ ਹੈ ਨਾ। ਦੁਨੀਆਂਦਾਰੀ ਦੇ ਵਿੱਚ ਤਾਂ ਬਹੁਤ ਤਰ੍ਹਾਂ ਦੇ ਲੋਕ ਨੇ, ਹਰ ਤਰ੍ਹਾਂ ਦੇ ਲੋਕ ਤੁਹਾਨੂੰ ਹਰ ਤਰ੍ਹਾਂ ਦਾ ਰੰਗ ਦਿਖਾਉਂਦੇ ਆ। ਇੱਕ ਨਾਲ ਧੋਖਾ ਹੋਇਆ, ਇਹਦਾ ਮਤਲਬ ਇਹ ਥੋੜ੍ਹਾ ਕਿ ਤੁਹਾਡੇ ਨਾਲ ਵੀ ਹੋ ਜਾਣਾ। ਹੋ ਸਕਦਾ ਤੁਸੀਂ ਕਰ ਹੀ ਦੇਣਾ ਦੂਜੇ ਨਾਲ, ਇਹ ਵੀ ਤਾਂ ਹੋ ਸਕਦਾ। ਹਰ ਵਾਰ ਹਰ ਇਨਸਾਨ ਧੋਖਾ ਨਹੀਂ ਖਾਂਦਾ, ਹਰ ਤਰ੍ਹਾਂ ਨਾਲ ਹਰ ਕਿਸੇ ਦੀ ਸਿਚੁਏਸ਼ਨ ਇੱਕੋ ਜਿਹੀ ਨਹੀਂ ਹੁੰਦੀ, ਹਰ ਤਰ੍ਹਾਂ ਦੇ ਹਾਲਾਤ ਹਰ ਇਨਸਾਨ ਨੂੰ ਵੱਖ-ਵੱਖ ਤਰੀਕੇ ਨਾਲ ਭੁਗਤਣੇ ਪੈਂਦੇ ਆ। ਦੇਖ ਲਓ ਸਾਹਮਣੇ, ਮੇਰੇ ਨਾਲ ਇੱਦਾਂ ਹੋਇਆ ਕਿਉਂਕਿ ਮੈਂ ਇੱਦਾਂ ਕੀਤਾ, ਉਹਨੇ ਇੱਦਾਂ ਕੀਤਾ ਤਾਂ ਉਹਦੇ ਨਾਲ ਉੱਦਾਂ ਨਹੀਂ ਹੋਇਆ, ਹੋ ਸਕਦਾ ਉਦੋਂ ਵੀ ਵਧੀਆ ਜਾਂ ਉਦੋਂ ਵੀ ਖਰਾਬ ਹੋ ਸਕਦਾ ਸੀ। ਤਾਂ ਹਰ ਕਿਸੇ ਦਾ ਵਕਤ ਹੈ, ਹਰ ਕਿਸੇ ਦੇ ਸਟਾਰਸ ਨੇ। ਕਈਆਂ ਦੇ ਹੈ ਖੂਹ ਆਇਆ ਏ ਅਤੇ ਅਗਲਾ ਨਾਲ ਹੀ ਪਰੇ ਹੋ ਗਿਆ, ਨਹੀਂ ਗਿਰਿਆ, ਅਤੇ ਕਈਆਂ ਨੇ ਲੈ ਖੂਹ ਦਾ ਪਤਾ ਹੀ ਨਹੀਂ ਲੱਗਿਆ, ਮਿੰਟ 'ਚ ਗਿਰ ਗਏ। ਗੱਲ ਕੀ ਹੈ? ਗੱਲ ਤੁਹਾਡੇ ਸਟਾਰਸ ਦੀ ਹੈ, ਤੁਹਾਡੇ ਚੱਲਦੇ ਹੋਏ ਵਕਤ ਦੀ ਹੈ, ਤੁਹਾਨੂੰ ਦਿੱਤੀ ਹੋਈ ਕੁਦਰਤ ਦੀ ਪਾਵਰ ਦੀ ਹੈ। ਸਭ ਨੂੰ ਇੱਕੋ ਜਿਹੀ ਨਹੀਂ ਦਿੱਤੀ, ਬਸ ਪਹਿਚਾਨਣ ਦੀ ਜ਼ਰੂਰਤ ਹੈ। ਇੱਕ ਜਗ੍ਹਾ 'ਤੇ ਇੱਕ ਗਾਣੇ ਦੇ ਵਿੱਚ ਵੀ ਹੈ ਕਿ ਭਾਵੇਂ ਲਸਣ ਕਿੰਨਾ ਵੀ ਬਦਬੂਦਾਰ ਕਿਉਂ ਨਾ ਹੋਵੇ, ਉਹਦੇ 'ਚ ਵੀ ਕੁਦਰਤ ਨੇ ਗੁਣ ਦਿੱਤਾ ਹੋਇਆ। ਦੇਖੋ, ਯਾਨੀ ਗੁਣ ਕੁਦਰਤ ਨੇ ਹਰ ਚੀਜ਼ 'ਚ ਦਿੱਤੇ ਹੈ, ਸਿਰਫ ਤੇ ਸਿਰਫ ਸਾਨੂੰ ਪਹਿਚਾਨਣ ਦੀ ਜ਼ਰੂਰਤ ਹੈ। ਰਹੀ ਗੱਲ ਕਿਸਮਤ ਬਦਲਣ ਦਾ ਉਪਾਅ ਕੋਈ ਨਹੀਂ ਹੈ, ਕੋਈ ਵੀ ਨਹੀਂ ਹੈ। ਇੱਕ ਤਰ੍ਹਾਂ ਦੀ ਮਿਹਨਤ ਕਰਨ ਦਾ ਉਪਾਅ ਵੀ ਕੋਈ ਨਹੀਂ ਹੈ। ਮਿਹਨਤ ਤੁਸੀਂ ਆਪਣੀ ਸੋਚ, ਆਪਣੇ ਦਿਮਾਗ, ਆਪਣੇ ਸਟਾਰਸ ਮੁਤਾਬਕ ਕਰੋਗੇ ਤਾਂ ਇੱਕ ਫਲ ਨਹੀਂ ਹਜ਼ਾਰ ਫਲ ਲੱਗਣਗੇ। ਪਰ ਜਦੋਂ ਅਸੀਂ ਰਸਤਾ ਹੀ ਗਲਤ ਚੁਣ ਰਹੇ ਹਾਂ, ਦੂਜੇ 'ਤੇ ਚੱਲ ਪਏ ਰਸਤੇ ਦੇ ਉੱਤੇ, ਇਹ ਮੇਰਾ ਮਾਮੇ ਦਾ ਮੁੰਡਾ ਇਹ ਕਰਦਾ ਹੈ ਅਤੇ ਮੈਂ ਵੀ ਇਹ ਕਰ ਲੈਣਾ, ਮੇਰਾ ਭੂਆ ਦੇ ਮੁੰਡੇ ਨੇ ਆਹ ਕਰਕੇ ਤਰੱਕੀ ਕੀਤੀ ਸੀ, ਮੈਂ ਵੀ ਕਰ ਲੈਣਾ। ਹਾਂ, ਇਹ ਹੋ ਸਕਦਾ ਕਿ ਤੁਸੀਂ ਭੂਆ ਦੇ ਮੁੰਡੇ ਨਾਲ ਥੋੜ੍ਹਾ ਅੱਗੇ ਵੀ ਨਿਕਲ ਜਾਓ, ਇਹ ਵੀ ਹੋ ਸਕਦਾ ਕਿ ਜਮਾਂ ਹੀ ਡੁੱਬ ਜਾਓ। ਗੱਲ ਪਹਿਲਾਂ ਆਪਣੇ ਸ਼ੌਂਕ ਦੀ, ਆਪਣੇ ਇੰਟਰਸਟ ਦੀ, ਕੁਦਰਤ ਦੇ ਦਿੱਤੇ ਗੁਣ ਨੂੰ ਸਮਝੋ।
ਤਰੱਕੀ ਤੇ ਫੇਰ ਹੋਣੀ ਆ, ਇਹ ਸੱਚਾਈ ਆ। ਕੁਦਰਤ ਤੁਹਾਨੂੰ ਗਲਤ ਰਸਤਾ ਨਹੀਂ ਦਿੰਦੀ, ਕਦੇ ਵੀ ਨਹੀਂ ਦਿੰਦੀ। ਅਸੀਂ ਹੀ ਦੁਨੀਆਂਦਾਰੀ ਮੁਤਾਬਕ ਇਸ ਭੱਜ ਨੱਠ ਵਿੱਚ ਅੱਗੇ ਵਧਣ ਦੇ ਲਈ ਕਈ ਤਰ੍ਹਾਂ ਨਾਲ ਕੋਈ ਰਸਤਾ ਫੜ ਲੈਂਦੇ ਹਾਂ, ਠੀਕ ਹੈ। ਕੁਦਰਤ ਨੇ ਹਰ ਕਿਸੇ ਨੂੰ ਗੁਣ ਦਿੱਤਾ, ਬਾਜ ਨੂੰ ਸਮਝ ਹੈ ਸੱਪ ਨੂੰ ਕਿੱਥੋਂ ਫੜਨਾ ਏ ਤਾਂ ਕਿ ਉਹ ਡੰਗ ਨਾ ਮਾਰ ਸਕੇ। ਤੁਸੀਂ ਵੀ ਆਪਣੀ ਸਮਝ ਮੁਤਾਬਕ ਕਿੱਦਾਂ ਚੱਲਣਾ ਏ, ਚੱਲ ਕੇ ਤਾਂ ਦੇਖੋ। ਕੋਈ ਕੋਈ ਮੱਛੀ ਕਿਸੇ ਸਕੂਲ 'ਚ ਨਹੀਂ ਪੜ੍ਹੀ, ਉਹਨੂੰ ਨਹੀਂ ਸਿਖਾਇਆ ਗਿਆ ਕਿ ਤੂੰ ਮੱਛੀ ਹੈ ਅਤੇ ਤੂੰ ਦੇਖ ਆਪਣੀ ਕੈਟਾਗਰੀ 'ਚ ਮੱਛੀ ਨੂੰ ਨਹੀਂ ਖਾਣਾ। ਵੱਡੀ ਮੱਛੀ ਛੋਟੀ ਮੱਛੀ ਨੂੰ ਖਾ ਜਾਂਦੀ ਹੈ, ਉਹਨੂੰ ਤਾਂ ਨਹੀਂ ਕੋਈ ਸਮਝਾ ਸਕਦਾ ਨਾ ਬਈ ਦੇਖੋ ਜੀ ਤਾਂ ਉਹ ਮੱਛੀ ਤੁਹਾਡੀ ਕੈਟਾਗਰੀ ਦੀ ਹੈ, ਤੁਸੀਂ ਨਹੀਂ ਖਾਣਾ। ਬਈ ਕੁਦਰਤ ਨੇ ਉਹਨੂੰ ਲਾਇਆ ਇਹ ਕੰਮ, ਅਗਲੀ ਕਰ ਰਹੀ ਹੈ, ਹੈ ਨਾ। ਆਪਾਂ ਥੋੜ੍ਹਾ ਸਮਝਾ ਸਕਦੇ ਹਾਂ। ਤਾਂ ਕੁਦਰਤ ਅਨੁਸਾਰ ਹੀ ਆਪਣੇ ਆਪ ਨੂੰ ਚਲਾਓ। ਬੜੀ ਪਾਵਰ ਹੈ ਕੁਦਰਤ, ਬੜੀ ਪਾਵਰ ਹੈ ਤੁਹਾਡੇ 'ਚ, ਤੁਹਾਨੂੰ ਬਣਾਉਣ ਵਾਲਾ ਪਾਵਰਫੁੱਲ ਹੈ ਅਤੇ ਉਹਦੀ ਬਣਾਈ ਹੋਈ ਚੀਜ਼ ਹਮੇਸ਼ਾ ਪਾਵਰਫੁੱਲ। ਦੁਨੀਆਂਦਾਰੀ ਮੁਤਾਬਕ ਆਪਣੇ ਆਪ ਨੂੰ ਨਾ ਬਦਲੋ, ਬਿਲਕੁਲ ਨਾ ਬਦਲੋ। ਦੁਨੀਆਂਦਾਰੀ ਮੁਤਾਬਕ ਚੱਲੋ ਜ਼ਰੂਰ, ਜ਼ਿਆਦਾ ਪਰਵਾਹ ਨਾ ਕਰੋ। ਜਿੱਥੇ ਤੁਹਾਡੀ ਖੁਸ਼ੀ ਮਾਇਨੇ ਰੱਖਦੀ ਹੈ, ਉੱਥੇ ਖੁਸ਼ੀ ਹੀ ਮਾਇਨੇ ਰੱਖਣੀ ਚਾਹੀਦੀ ਹੈ, ਠੀਕ ਹੈ ਨਾ। ਚਲੋ ਅੱਜ ਆਪਾਂ ਦਸ ਅਪ੍ਰੈਲ ਵੀਹ ਸੌ ਪੱਚੀ ਦਿਨ ਵੀਰਵਾਰ ਦੀ ਗੱਲ ਕਰਦੇ ਹਾਂ ਅਤੇ ਨਾਲ ਤ੍ਰਯੋਦਸ਼ੀ ਤਿਥੀ ਹੈ ਅੱਜ। ਪੂਰਬ ਫਾਲਗੁਨੀ ਨਕਸ਼ਤਰ ਬਾਰਾਂ ਵੱਜ ਕੇ ਪੱਚੀ ਮਿੰਟ ਤੱਕ ਚੱਲੇਗਾ ਅਤੇ ਉਸ ਤੋਂ ਬਾਅਦ ਜੋ ਨਕਸ਼ਤਰ ਹੈ ਚੇਂਜ ਹੋ ਜਾਵੇਗਾ ਅਤੇ ਵ੍ਰਿਧੀ ਯੋਗ ਰਹੇਗਾ। ਗ੍ਰਹਿਾਂ ਦੇ ਮੁਤਾਬਕ ਦੇਖਿਆ ਜਾਵੇ ਤਾਂ ਅੱਜ ਜੋ ਚੰਦਰ ਮਹਾਰਾਜ ਨੇ ਉਹ ਰਹਿਣਗੇ ਅੱਜ ਦਸ ਤਰੀਕ ਨੂੰ ਵੀਰਵਾਰ ਵਾਲੇ ਦਿਨ ਚੰਦਰਮਾ ਸਿੰਘ ਰਾਸ਼ੀ ਵਿੱਚ ਸ਼ਾਮ ਨੂੰ ਸੱਤ ਵੱਜ ਕੇ ਪੰਜ ਮਿੰਟ ਤੱਕ ਰਹਿਣਗੇ। ਉਸ ਤੋਂ ਬਾਅਦ ਕੰਨਿਆ ਰਾਸ਼ੀ ਵਿੱਚ ਚੰਦਰ ਕੇਤੂ ਦਾ ਗ੍ਰਹਿਣ ਯੋਗ ਰਹੇਗਾ। ਪ੍ਰਦੋਸ਼ ਵਰਤ ਵੀ ਰਹਿਣਾ ਹੈ ਅੱਜ, ਸ਼੍ਰੀ ਮਹਾਵੀਰ ਜਯੰਤੀ ਵੀ ਰਹਿਣੀ ਹੈ ਅੱਜ ਦੇ ਦਿਨ। ਅਤੇ ਅੱਜ ਦਸ ਤਰੀਕ ਨੂੰ ਵੀਰਵਾਰ ਵਾਲੇ ਦਿਨ ਰਾਹੂ ਕਾਲ ਦਾ ਟਾਈਮ ਰਹਿਣ ਵਾਲਾ ਹੈ ਜੀ ਤਕਰੀਬਨ ਡੇਢ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ, ਠੀਕ ਹੈ। ਅਤੇ ਇਸ ਚੀਜ਼ ਦਾ ਪਰਹੇਜ਼ ਕਰਕੇ ਚੱਲਣਾ ਹੈ ਆਪਾਂ। ਵੀਰਵਾਰ ਨੂੰ ਪ੍ਰਦੋਸ਼ ਵਰਤ ਰਹੇਗਾ, ਓਕੇ ਆ। ਬਾਕੀ ਚੰਦਰਮਾ ਦੀ ਗੱਲ ਕਰੀਏ ਤਾਂ ਸ਼ਾਮ ਤੱਕ ਤਾਂ ਚੰਦਰਮਾ ਇੱਥੇ ਹੀ ਰਹਿਣ ਵਾਲਾ ਹੈ। ਸਿੰਘ ਰਾਸ਼ੀ 'ਚ ਕੀ ਪ੍ਰਭਾਵ ਪਾਵੇਗਾ? ਨਕਸ਼ਤਰ ਜੋ ਚੱਲ ਰਿਹਾ ਪੂਰਬ ਫਾਲਗੁਨੀ ਸ਼ੁੱਕਰ ਦਾ, ਉਸ ਤੋਂ ਬਾਅਦ ਦੁਪਹਿਰ ਤੋਂ ਬਾਅਦ ਚੱਲੇਗਾ ਸੂਰਜ ਦਾ ਨਕਸ਼ਤਰ। ਜਾਣਾਂਗੇ ਆਪਾਂ ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੀ ਦਾ ਕਿੱਦਾਂ ਦਾ ਜਾਏਗਾ ਅੱਜ ਦਾ ਦਿਨ। ਅੱਖ ਫੜਕਣ ਬਾਰੇ ਦੱਸਾਂਗੇ, ਕਿਸੇ ਨੇ ਪੁੱਛਿਆ ਸੀ ਅੱਖ ਫੜਕਦੀ ਰਹਿੰਦੀ ਹੈ, ਕਿਉਂ ਫੜਕਦੀ ਹੈ, ਇਸ ਬਾਰੇ ਤੁਹਾਨੂੰ ਪ੍ਰੋਗਰਾਮ ਦੇ ਅਖੀਰ ਵਿੱਚ ਜਾਣਕਾਰੀ ਦੇਵਾਂਗੇ। ਮੇਸ਼ ਰਾਸ਼ੀ ਵਾਲਿਆਂ ਦੇ ਪੰਜਵੇਂ ਚੰਦਰਮਾ ਸ਼ੁੱਕਰ ਦਾ ਨਕਸ਼ਤਰ ਧਨ ਲਈ, ਬਿਜ਼ਨਸ ਲਈ, ਕੰਮਾਂ, ਸੂਰਜ ਦਾ ਨਕਸ਼ਤਰ ਜੋ ਹੈ ਉਹਦੇ ਲਈ ਚੰਗਾ, ਸੋਚ ਲਈ ਚੰਗਾ, ਤਾਂ ਸੋਚ ਲਈ, ਬਿਜ਼ਨਸ ਲਈ, ਧਨ ਲਈ, ਕੰਮਕਾਰ ਲਈ ਅੱਜ ਦਾ ਦਿਨ ਬਿਲਕੁਲ ਬੈਸਟ ਜਾਣ ਵਾਲਾ ਹੈ, ਕੋਈ ਨੁਕਸਾਨ ਵਾਲੀ ਗੱਲ ਨਹੀਂ ਹੈ। ਰਸੋਈ 'ਚ ਬੈਠ ਕੇ ਖਾਣਾ ਖਾ ਲਓ, ਜ਼ਿਆਦਾ ਵਧੀਆ। ਪਿਤਾ ਨਾਲ ਬਹਿਸਬਾਜ਼ੀ ਤੋਂ ਅੱਜ ਵੀ ਬਚਣਾ ਤੁਸੀਂ ਅਤੇ ਕਪੂਰ ਦੀ ਟਿੱਕੀ ਕੋਲ ਰੱਖੋ, ਸ਼ੁੱਕਰ ਦਾ ਫਾਇਦਾ ਅੱਛਾ ਅਤੇ ਐਨਰਜੀ ਵੀ ਸ਼ੁਭ ਫਲ ਦੇਵੇਗੀ। ਅਗਲੀ ਰਾਸ਼ੀ ਟੌਰਸ ਯਾਨੀ ਬ੍ਰਿਖ ਰਾਸ਼ੀ ਵਾਲਿਆਂ ਦੇ ਚੌਥੇ ਚੰਦਰ, ਮਾਤਾ ਦੀ ਸਿਹਤ ਦਾ ਧਿਆਨ ਰੱਖਣਾ ਤੁਸੀਂ। ਸ਼ੁੱਕਰ ਦਾ ਨਕਸ਼ਤਰ ਦੁਪਹਿਰ ਤੱਕ ਮਿੱਤਰ ਹੈ, ਕੋਈ ਨੁਕਸਾਨ ਨਹੀਂ ਹੋਣ ਵਾਲਾ। ਅਤੇ ਮਿਊਜ਼ਿਕ ਇੰਡਸਟਰੀ 'ਚ ਕੋਈ ਕੰਮ ਕਰਨਾ, ਤੁਸੀਂ ਕਿਸੇ ਨਾਲ ਕੋਈ ਡੀਲ ਕਰਨੀ ਹੈ ਤਾਂ ਬੜੇ ਅੱਛੇ ਸਿਤਾਰੇ, ਅੱਗੇ ਵਧੋ ਤੇ ਸੋਸ਼ਲ ਮੀਡੀਆ 'ਤੇ ਕੰਮ ਕਰਦੇ ਹੋ, ਹਿੰਮਤ ਕਰੋ, ਹਰ ਤਰ੍ਹਾਂ ਨਾਲ ਸਕਸੈਸ ਮਿਲੇਗੀ। ਜੈਮਿਨੀ ਮਿਥੁਨ ਰਾਸ਼ੀ। ਮਿਥੁਨ ਰਾਸ਼ੀ ਦੇ ਲਈ ਜੋ ਸਿਤਾਰੇ ਨੇ, ਚੰਦਰ ਤੀਸਰੇ ਸਥਾਨ ਵਿੱਚ ਚੱਲ ਰਿਹਾ, ਵਧੀਆ ਸਰਕਲ ਦਾ ਸਾਥ ਮਿਲੇਗਾ। ਕੰਮਕਾਰ ਦੀ ਸਥਿਤੀ ਪਹਿਲਾਂ ਦੀ ਤਰ੍ਹਾਂ ਹੀ ਰਹਿਣ ਵਾਲੀ ਹੈ, ਕੋਈ ਜ਼ਿਆਦਾ ਚੇਂਜ ਨਹੀਂ ਹੋਣ ਵਾਲਾ। ਅੱਛੇ ਲੋਕਾਂ ਦੇ ਸੰਬੰਧ ਨਾਲ ਫਾਇਦਾ ਹੋ ਜਾਏਗਾ। ਧੁੱਪ 'ਚ ਸਿਰ ਢੱਕ ਕੇ ਜ਼ਰੂਰ ਰੱਖੋ। ਕੈਂਸਰ ਕਰਕ ਰਾਸ਼ੀ ਵਾਲਿਆਂ ਦੇ ਲਈ ਅੱਜ ਦਾ ਦਿਨ ਤਕਰੀਬਨ ਠੀਕ ਠਾਕ ਜਿਹਾ। ਬਦਨਾਮੀ ਤੋਂ ਬਚਣਾ, ਐਲੀਗੇਸ਼ਨ ਤੋਹਮਤ ਤੋਂ ਬਚਣਾ, ਕਿਸੇ ਦੀ ਜ਼ਮਾਨਤ ਕਮਾਨਤ ਵਿੱਚ ਨਹੀਂ ਪੈਣਾ। ਤੇ ਨਾਲ ਦੂਸਰੀ ਗੱਲ ਧਿਆਨ ਰੱਖਣ ਵਾਲੀ ਇਹ ਆ ਕਿ ਦੁੱਧ ਦਾ ਪੈਕੇਟ ਧਾਰਮਿਕ ਸਥਾਨ ਤੇ ਰੱਖ ਸਕਦੇ ਹੋ ਅੱਜ ਤੁਸੀਂ। ਚੰਦਰ ਅੱਛਾ, ਮਾਤਾ ਦੀ ਸਿਹਤ ਵੀ ਅੱਛੀ ਹੋ ਜਾਏਗੀ ਤਾਂ ਪੈਸੇ ਵੱਲੋਂ ਵੀ ਸੌਖੇ ਹੁੰਦੇ ਜਾਓਗੇ, ਠੀਕ ਹੈ। ਅਗਲੀ ਰਾਸ਼ੀ ਲਿਓ ਯਾਨੀ ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲਿਆਂ ਦੇ ਸਿਤਾਰੇ ਗ੍ਰਹਿਾਂ ਦੇ ਮੁਤਾਬਕ ਅੱਜ ਸਿਹਤ ਠੀਕ ਹੁੰਦੀ ਜਾਏਗੀ। ਦੁਪਹਿਰ ਤੋਂ ਬਾਅਦ ਸਮਾਂ ਬਿਲਕੁਲ ਬਿਹਤਰ ਹੈ। ਕਿਸੇ ਸਰਕਾਰੀ ਕੰਮ ਲਈ ਕਿਸੇ ਨਾਲ ਮੀਟਿੰਗ ਕਰਨੀ ਹੈ ਤਾਂ ਉਹਨਾਂ ਲਈ ਪ੍ਰਬੰਧ ਤੁਹਾਡਾ ਅੱਛਾ ਹੋ ਜਾਏਗਾ। ਕੰਮਕਾਰ ਦੀ ਸਥਿਤੀ ਜੋ ਹੈ ਵਧੀਆ ਰਵੇ, ਇਸ ਦੇ ਲਈ ਤੁਸੀਂ ਕੀ ਕਰਨਾ, ਗਾਂ ਨੂੰ ਰੋਟੀ ਅੱਜ ਜ਼ਰੂਰ ਪਾ ਦੇਣੀ ਹੈ। ਵਰਗੋ ਕੰਨਿਆ ਰਾਸ਼ੀ ਵਾਲਿਆਂ ਦੇ ਸਿਤਾਰੇ, ਗੁੱਸਾ ਘੱਟ ਕਰੋ, ਖਿਜੋ ਘੱਟ। ਨਕਸ਼ਤਰ ਮਿੱਤਰ ਹੈ, ਦੋਨੋਂ ਹੀ ਮਿੱਤਰ ਨੇ। ਥੋੜ੍ਹੀ ਜਿਹੀ ਖੱਜਲ ਖੁਆਰੀ ਸਟੇਬਿਲਿਟੀ ਨਾ ਹੋਣ ਕਰਕੇ ਹੋ ਰਹੀ ਹੈ। ਕੰਮਕਾਰ ਤਰਕੀਬ ਮੁਤਾਬਕ ਚੰਗੀ ਤਰ੍ਹਾਂ ਨਾਲ ਆਰਾਮ ਨਾਲ ਚੱਲਣਗੇ ਤੇ ਮਿਸ਼ਰੀ ਦਾ ਸੇਵਨ ਅੱਜ ਵੀ ਕਰੋ ਤਾਂ ਜ਼ਿਆਦਾ ਵਧੀਆ। ਪਾਣੀ ਦਾ ਘੁੱਟ ਪੀ ਕੇ ਹਰ ਕੰਮ ਤੇ ਹਰ ਗੱਲ ਕਰਨ ਤੇ ਸਮਝੋ ਤੁਹਾਡਾ ਇੰਪ੍ਰੈਸ਼ਨ ਬਹੁਤ ਅੱਛਾ ਪਵੇਗਾ। ਲਿਬਰਾ ਯਾਨੀ ਤੁਲਾ ਰਾਸ਼ੀ ਦੀ ਗੱਲ ਕਰੀਏ ਤਾਂ ਸਿਤਾਰਿਆਂ ਦੇ ਮੁਤਾਬਕ ਅੱਜ ਦੇ ਦਿਨ ਨਕਸ਼ਤਰ ਅੱਛਾ ਹੈ, ਦੁਪਹਿਰ ਤੱਕ ਸਮਾਂ ਬਿਲਕੁਲ ਬਿਹਤਰ, ਕੋਈ ਪਰੇਸ਼ਾਨੀ ਨਹੀਂ ਹੈ। ਪਰਸਨੈਲਿਟੀ ਅੱਛੀ ਹੁੰਦੀ ਜਾਏਗੀ, ਤਾਰੀਫਾਂ ਹੋਣਗੀਆਂ ਤੁਹਾਡੇ ਆਲੇ ਦੁਆਲੇ। ਸ਼ੁੱਕਰ ਨੂੰ ਹੋਰ ਸ਼ੁਭ ਕਰਨ ਦੇ ਲਈ ਗਾਂ ਨੂੰ ਰੋਟੀ ਪਾਉਣੀ, ਕੰਨਾਂ ਪਿੱਛੇ ਇਤਰ ਲਗਾਉਣਾ, ਵੈਲ ਡਰੈਸਡ ਰਹਿਣਾ ਬੜਾ ਵਧੀਆ ਰਹੇਗਾ। ਮਾਂ ਦੇ ਪੈਰੀਂ ਹੱਥ ਲਗਾ ਕੇ ਅਗਰ ਘਰ ਤੋਂ ਜਾਂਦੇ ਹੋ ਜਾਂ ਮਾਂ ਦੀ ਸਲਾਹ ਨਾਲ ਕੋਈ ਕੰਮ ਕਾਰ ਕਰਦੇ ਹੋ ਤਾਂ ਇਨਕਮ ਸਥਾਨ ਵਿੱਚ ਬੈਠਾ ਹੋਇਆ ਚੰਦਰ ਇਨਕਮ ਦੇ ਸੋਰਸਸ ਵਧਾ ਸਕਦਾ ਹੈ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ, ਨਕਸ਼ਤਰ ਠੀਕ ਠਾਕ ਹੈ, ਵਾਧੂ ਖਰਚੇ ਹੋਣਗੇ, ਸ਼ਾਪਿੰਗ ਤੇ ਵੀ ਖਰਚੇ ਹੋ ਸਕਦੇ ਆ। ਕੰਮਕਾਰ ਦੀ ਸਥਿਤੀ ਅੱਛੀ ਰਹੇਗੀ, ਪੇਟ ਦੀ ਪ੍ਰੋਬਲਮ ਹੁਣ ਠੀਕ ਹੁੰਦੀ ਜਾਏਗੀ, ਕੋਈ ਨੁਕਸਾਨ ਵਾਲੀ ਗੱਲਬਾਤ ਹੈ ਨਹੀਂ ਹੈ। ਬਸ ਰਾਤ ਨੂੰ ਅੱਜ ਵੀ ਦੁੱਧ ਦਾ ਸੇਵਨ ਨਹੀਂ ਕਰਨਾ ਤੇ ਜੋ ਮੰਗਲ ਦੀ ਸਥਿਤੀ ਹੈ ਉਸ ਨੂੰ ਸ਼ੁਭ ਕਰਨ ਲਈ ਜੀਭ ਤੇ ਸ਼ਹਿਦ ਲਗਾ ਲੈਣਾ। ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਲਈ ਅੱਜ ਦਾ ਦਿਨ ਅੱਛਾ ਜਾਏਗਾ। ਕਿਸਮਤ ਤੇ ਭਰੋਸਾ, ਵਿਦੇਸ਼ ਲਈ ਵੀ ਵਧੀਆ, ਧਾਰਮਿਕ ਰੁਚੀ ਬਣੇਗੀ, ਕੀਰਤਨ ਸੁਣਨ ਵਿੱਚ ਮਨ ਲੱਗੇਗਾ। ਧਾਰਮਿਕ ਕੋਈ ਕਥਾਵਾਚਕਾ ਸੁਣ ਕੇ ਤੁਹਾਨੂੰ ਬੜੀ ਅੰਦਰਲੀ ਇੰਟਿਊਸ਼ਨ ਤੇ ਸੈਟਿਸਫੈਕਸ਼ਨ ਜਿਹੀ ਹੋਏਗੀ, ਜੋ ਵਧੀਆ ਨੇ, ਸਿਤਾਰੇ ਚੰਗੇ ਆ। ਕਾਲਾ ਨੀਲਾ ਰੰਗ ਅੱਜ ਨਾ ਪਾਇਓ ਤੇ ਬ੍ਰਹਿਸਪਤ ਨੂੰ ਸ਼ੁਭ ਕਰਨ ਦੇ ਲਈ ਕੀ ਕਰ ਸਕਦੇ ਹੋ ਤੁਸੀਂ? ਪੀਲੀ ਦਾਲ ਧਾਰਮਿਕ ਸਥਾਨ ਤੇ ਦੇ ਸਕਦੇ ਹੋ। ਕੈਪਰੀਕੌਨ ਮਕਰ ਰਾਸ਼ੀ। ਮਕਰ ਰਾਸ਼ੀ ਦੇ ਸਿਤਾਰੇ ਤਕਰੀਬਨ ਠੀਕ ਨੇ, ਕਦੇ ਕੁਛ ਤੇ ਕਦੇ ਕੁਛ, ਅਜੀਬ ਜਿਹੇ ਉਲਝੇਵੇਂ ਪਏ ਹੋਏ ਨੇ। ਕਦੇ ਲੱਗਦਾ ਕਿ ਬਿਲਕੁਲ ਹੁਣੇ ਹੀ ਠੀਕ ਹੋ ਜਾਣਾ ਤੇ ਕਦੇ ਲੱਗਦਾ ਹੈ ਕਿ ਥੋੜ੍ਹਾ ਟਾਈਮ ਲੱਗ ਸਕਦਾ ਹੈ, ਥੋੜ੍ਹੀ ਪਰੇਸ਼ਾਨੀ ਆ ਸਕਦੀ ਹੈ। ਭਰੋਸਾ ਕਰਨਾ ਤਾਂ ਕਿਸੇ ਦੇ ਲਈ ਥੋੜ੍ਹੀ ਚੰਗੀ ਗੱਲ ਨਹੀਂ ਹੈ। ਤੇ ਨਾਲ ਹੀ ਦਹੀਂ ਧਾਰਮਿਕ ਸਥਾਨ ਤੇ ਰੱਖੋ, ਥੋੜ੍ਹੀ ਖਟਾਸ ਖਤਮ ਹੋਏਗੀ ਤੇ ਸ਼ੁੱਕਰ ਦੇ ਨਕਸ਼ਤਰ ਦਾ ਵੀ ਫਾਇਦਾ ਹੋ ਜਾਏਗਾ, ਜੋ ਦਸਵੇਂ ਖਾਨੇ ਦਾ ਮਾਲਕ ਹੈ। ਅਕਿਊਰਸ ਯਾਨੀ ਕੁੰਭ ਰਾਸ਼ੀ ਵਾਲੇ ਜ਼ਿਆਦਾ ਇਮੋਸ਼ਨਲ ਨਾ ਹੋਵੋ। ਰਿਸ਼ਤਿਆਂ ਨੂੰ ਲੈ ਕੇ, ਪ੍ਰੇਮ ਸੰਬੰਧਾਂ ਨੂੰ ਲੈ ਕੇ ਛੋਟੀ ਮੋਟੀ ਨੋਕ ਝੋਕ ਹੈ ਤਾਂ ਨੁਕਸਾਨ ਕਿਸੇ ਤਰ੍ਹਾਂ ਦਾ ਨਹੀਂ ਕਰਨ ਵਾਲੀ ਇਹ ਨੋਕ ਝੋਕ ਤੁਹਾਡੀ, ਤੇ ਸੁਲ੍ਹਾ ਸਫਾਈ ਹੋ ਜਾਏਗੀ। ਤੇ ਦੂਸਰੀ ਗੱਲ ਇਹ ਹੈ ਕਿ ਪੈਰ ਗਿੱਟੇ ਤੇ ਸੱਟ ਤੋਂ ਬਚਣਾ, ਕੀਮਤੀ ਚੀਜ਼ਾਂ ਦੀ ਸੰਭਾਲ ਜ਼ਰੂਰ ਰੱਖੋ, ਗੁੰਮ ਹੋ ਸਕਦੀਆਂ ਨੇ, ਤਾਂ ਆਪਣਾ ਸੋਨਾ ਪੈਸਾ ਸਾਂਭ ਕੇ ਰੱਖੋ।
ਪਾਈਸੇਸ ਯਾਨੀ ਮੀਨ ਰਾਸ਼ੀ ਵਾਲਿਆਂ ਦੇ ਲਈ ਸਿਹਤ ਤੁਹਾਡੀ ਵੀ ਹੁਣ ਠੀਕ ਹੋ ਜਾਏਗੀ ਤੇ ਗਾਂ ਨੂੰ ਰੋਟੀ ਤੁਸੀਂ ਵੀ ਪਾ ਸਕਦੇ ਹੋ, ਆਪਣੇ ਵੇਟ ਜਿੰਨਾ ਹਰਾ ਚਾਰਾ ਪਾ ਸਕਦੇ ਹੋ। ਕਿਸੇ ਬਜ਼ੁਰਗ ਦੀ ਸਿਹਤ ਖਰਾਬ ਹੈ, ਮਾਤਾ ਪਿਤਾ ਦੇ ਬੈਕ ਪੇਨ ਜਾਂ ਕੋਈ ਹੱਡੀਆਂ ਜੋੜਾਂ ਦੀ ਪ੍ਰੋਬਲਮ ਸੂਰਜ ਰਾਹੂ ਦੇ ਯੋਗ ਕਰਕੇ ਚੱਲ ਰਹੀ ਹੈ, ਤਾਂ ਵੀ ਉਸ ਦਾ ਰਿਲੈਕਸ ਤੁਹਾਨੂੰ ਮਿਲ ਜਾਏਗਾ ਗਊਸ਼ਾਲਾ ਹਰਾ ਚਾਰਾ ਪਾਉਣ ਤੇ। ਗੁੜ ਦਾ ਸੇਵਨ ਨਹੀਂ ਕਰਨਾ, ਰਾਤ ਨੂੰ ਮਿੱਠਾ ਨਹੀਂ ਖਾਣਾ, ਠੀਕ ਹੈ ਜੀ। ਇਹ ਸੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪਾਂ ਤੁਹਾਨੂੰ ਦੱਸਿਆ ਲੌਜੀਕਲੀ ਗ੍ਰਹਿਾਂ ਨੂੰ ਕਿੱਦਾਂ ਸਹੀ ਕਰਕੇ ਆਪਾਂ ਦਿਨ ਨੂੰ ਬਿਹਤਰ ਬਣਾ ਸਕਦੇ ਹਾਂ। ਕਿਸੇ ਨੇ ਪੁੱਛਿਆ ਹੈ ਕਿ ਅੱਖ ਫੜਕ ਜਾਂਦੀ ਹੈ, ਸੱਜੀ ਜਾਂ ਖੱਬੀ ਮਾਇਨੇ ਨਹੀਂ ਰੱਖਦਾ, ਪਰ ਇੱਕ ਐਨਰਜੀ ਹੈ ਗ੍ਰਹਿਾਂ ਦੀ, ਸੱਜਾ ਖੱਬਾ ਮਾਇਨੇ ਜ਼ਰੂਰ ਰੱਖਦਾ ਹੈ। ਪਰ ਜੇ ਅੱਖ ਹੀ ਫਰਕਦੀ ਹੋਵੇ ਤੇ ਫਿਰ ਤੇ ਵਹਿਮ ਹੋ ਹੀ ਜਾਂਦਾ। ਕਦੇ ਵੀ ਅੱਖ ਫੜਕੇ ਨਾ ਤਾਂ ਤਕਰੀਬਨ ਇਹ ਸੋਚੋ ਕਿ ਦਿਮਾਗ 'ਚ ਕੋਈ ਗੱਲ ਸਟਕ ਹੋ ਗਈ ਹੈ, ਮਤਲਬ ਕਿਸੇ ਚੀਜ਼ ਨੂੰ ਅਸੀਂ ਸੋਚ ਰਹੇ ਸੀ ਜਾਂ ਕੁਛ ਚੀਜ਼ ਕਰਨੀ ਚਾਹੁੰਦੇ ਸੀ ਤੇ ਉਹ ਨਹੀਂ ਹੋਈ, ਤਾਂ ਉਹ ਸਾਡੇ ਜਦੋਂ ਵੀ ਕੋਈ ਤੁਸੀਂ ਚੀਜ਼ ਸੋਚਦੇ ਹੋ ਤਾਂ ਤੁਹਾਡੇ ਮਸਲਸ ਜੋ ਨੇ, ਨਾੜਾਂ ਜੋ ਨੇ, ਉਹਨਾਂ 'ਤੇ ਪ੍ਰਭਾਵ ਪੈਂਦਾ। ਤਾਂ ਹੀ ਕਈ ਵਾਰੀ ਆਮ ਦੇਖਿਆ ਜਾਂਦਾ ਕਿ ਸੋਚ ਸੋਚ ਕੇ ਅਸੀਂ ਇੱਕ ਬਿਮਾਰੀ ਲਗਾ ਲੈਂਦੇ ਹਾਂ, ਦਿਮਾਗੀ ਤਾਂ ਲਗਾਉਂਦੇ ਹਾਂ, ਮਾਨਸਿਕ ਜ਼ਿਆਦਾ ਲਗਾ ਲੈਂਦੇ ਹਾਂ, ਰੋਗੀ ਅਸੀਂ ਜ਼ਿਆਦਾ ਸੋਚਣ ਨਾਲ ਹੀ ਹੁੰਦੇ। ਤਾਂ ਕੀ ਕਰੋ, ਆਪਣਾ ਆਰਾਮ ਨਾਲ ਬੈਠੋ, ਮੈਡੀਟੇਸ਼ਨ ਕਰੋ, ਅੰਦਰੋਂ ਇਹ ਮਹਿਸੂਸ ਕਰੋ ਕਿ ਬਿਲਕੁਲ ਠੀਕ ਹੈ ਸਾਰਾ ਕੁਛ। ਕੱਚੀ ਲੱਸੀ ਦਾ ਛਿੱਟਾ ਦਿਓ ਅਤੇ ਚੌਰਾਹੇ ਵਿੱਚ ਜਾ ਕੇ ਥੋੜ੍ਹਾ ਜਿਹਾ ਗੁੜ ਦਾ ਪੀਸ ਸਿੱਟ ਆਓ। ਉਹ ਅੱਜ ਕਿਸੇ ਨੇ ਪੁੱਛਿਆ ਸੀ ਨਾ ਕਿ ਉਪਾਅ ਹੀ ਦੱਸ ਦਿਓ ਕਿ ਅੱਛਾ ਹੋ ਜਾਂਦਾ, ਕਿ ਮਨ ਨੂੰ ਤਸੱਲੀ ਰਹਿੰਦੀ। ਬਸ ਇਹੀ ਤਸੱਲੀ ਹੈ, ਲੱਗੇਗਾ ਉਪਾਅ ਕਰ ਦਿੱਤਾ ਅਤੇ ਨਾੜ ਅੰਦਰ ਦੀ ਤੁਹਾਨੂੰ ਰਿਲੈਕਸ ਮਿਲ ਜਾਣੀ ਹੈ ਅਤੇ ਜੋ ਨਾੜ ਫੜਕਦੀ ਉਹ ਠੀਕ ਹੋ ਜਾਏਗੀ। ਠੀਕ ਹੈ ਜੀ, ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।